ਜਦੋਂ ਹਜ਼ੂਰ ਕਿਨਾਰ ਤੋਂ ਅੰਦਰ ਪ੍ਰਵੇਸ਼ ਹੋਏ ਤੇ ਜਰਵਹਾਰ ਸਿੰਘਾਂ ਦੇ ਨੈਤਰਾਂ ਵਿੱਚੋਂ ਅਥਰੂ ਡਿੱਗਣ ਲੱਗ ਪਏ ਤੇਰੇ ਬਚਨ ਕਹੇ ਖਾਲਸਾ ਜੀ ਸਾਡੇ ਦੋ ਬਚਨ ਯਾਦ ਰੱਖਿਓ ਇੱਕ ਤਾਂ ਗੁਰਮੰਤਰ ਤੇ ਗੁਰਬਾਣੀ ਕਦੇ ਨਾ ਵਿਸਾਰਿਓ ਦੂਸਰਾ ਸ਼ਸਤਰ ਵਿਦਿਆ ਦਾ ਅਭਿਆਸ ਨਾ ਤਿਆਗਿਓ ਸੰਸਾਰ ਦੀ ਕੋਈ ਕੌਮ ਤੁਹਾਨੂੰ غلام ਨਹੀਂ ਕਰ ਸਕਦੀ ਹਜ਼ੂਰ ਇਹ ਬਚਨ ਕਹਿ ਕੇ ਅੰਦਰ ਪ੍ਰਵੇਸ਼ ਹੋਏ ਆ ਕੇਵਲ ਭਾਈ ਹਰ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀ ਮਹਾਰਾ ਆਗਿਆ ਕੀਤੀ ਤੇ ਭਾਈ ਹਰ ਸਿੰਘ ਜੀ ਚੰਡਾ ਪ੍ਰਚੰਡ ਕਰ ਦਿਓ ਹਜ਼ੂਰ ਬੜੀ ਹੋਈ ਉੱਚੀ ਚਿਖਾ ਤੇ ਚੌਕੜਾ ਲਾ ਕਰਕੇ ਬੈਠ ਗਏ ਜਦੋਂ ਸਤਿਗੁਰੂ ਜੀ ਜਾਗਦੀ ਜੋਤ ਉਵੇਂ ਕਮਰ ਕੱਸਾ ਲੱਗਾ ਹੈ ਕਲਗੀ ਸਾਹਿਬ ਸੀਸ ਤੇ ਝੂਲ ਰਹੀ ਹੈ ਨੂਰ ਇਨਾ ਮਸਤਕ ਤੇ ਢਲ ਢਲ ਪੈਂਦਾ ਨੂਰ ਪਾਈ ਹਰ ਸਿੰਘ ਜੀ ਦਾ ਹਿਆ ਨਹੀਂ ਪੈਂਦਾ ਕਿ ਮੈਂ ਚੰਡਾ ਪ੍ਰਚੰਡ ਕਰਦਿਆਂ ਸਤਿਗੁਰੂ ਜੀ ਦੀ ਆਗਿਆ ਆਗੇ ਕੋਈ ਵੇਰ ਨਹੀਂ ਸੀ ਫਿਰ ਮਹਾਰਾਜ ਜੀ ਦੀ ਆਗਿਆ ਮੰਨਦਿਆਂ ਹੋਇਆ ਉਹ ਚੰਡਾ ਪ੍ਰਚੰਡ ਕੀਤਾ ਲੜ ਲੜ ਕਰਦੀ ਹੋਈ ਅੱਗ ਬਲਣ ਲੱਗੀ ਹੈ ਸਾਰੀਆਂ ਲੱਕੜਾਂ ਸਾਧ ਸੰਗਤ ਜੀ ਬਲ ਗਈਆਂ ਹਜ਼ੂਰ ਦੇ ਸਰੀਰ ਨੂੰ ਅੱਗ ਨੇ ਛੋਹਿਆ ਤੱਕ ਨਹੀਂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਸ਼ੋਹਿਆ ਕਿਉਂਕਿ ਪੰਜਾਂ ਤਤਾਂ ਦੇ ਸਰੀਰ ਨੂੰ ਅੱਗ ਸੌਂਦੀ ਹੈ ਹਜੂਰ ਨੇ ਪਹਿਲਾਂ ਹੀ ਤਤਾਂ 'ਚ ਤਤ ਮਿਲਾ ਦਿੱਤੇ ਸੀ ਇਸ ਕਰਕੇ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਸੋਹਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਨਾਭੀ ਦੇ ਵਿੱਚੋਂ ਸਾਧ ਸੰਗਤ ਜੀ ਅਗਨ ਨੂੰ ਪ੍ਰਗਟ ਕੀਤਾ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਨਾਭ ਤੋਂ ਜਿਵੇਂ ਅੱਗ ਪ੍ਰਗਟ ਹੋਈ ਹੈ ਹੌਲੀ-ਹੌਲੀ ਵੇਖਦਿਆਂ ਵੇਖਦਿਆਂ ਉਸ ਅਗਨੀ ਦੇ ਵਿੱਚ ਸਤਿਗੁਰੂ ਦਾ ਸਰੀਰ ਅਲੋਪ ਹੋ ਗਿਆ ਆਕਾਸ਼ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਇਆ ਉਸ ਵਕਤ ਤੇ ਜੈ ਜੈਕਾਰ ਦੀਆਂ ਧੁਨਾਂ ਸੁਣੀਆਂ